ਇਹ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ, ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਸਾਡੇ ਤੋਂ ਵੀਡੀਓ ਬਣਾਉਂਦੇ ਤੋਂ ਗਾਲਾਂ ਨਿਕਲ ਜਾਂਦੀਆਂ ਨੇ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ ਤੇ ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਤੇ ਇਹ ਮੰਡੀਰ ਤੇ ਛੜੇ ਛਾਂਟਾਂ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਨਜ਼ਾਰੇ ਲੈਣ ਵਾਸਤੇ ਬਣਾਉਣੇ ਆ।
ਭੈਣ ਦੀ ਲੰਨ ਦੇ ਦਾ ਇਹਦੀ ਜੀ, ਉਹਦੇ ਦਾ ਭੈਣ ਦਾ ਛੋਲਾ ਜਾਵੇ ਦਾ ਬੜਾ ਪੰਗਾ ਹੋਇਆ। ਭੈਣ ਦਾ ਲੰਨ ਇੱਕ ਜੱਗਾ ਜੱਗਾ ਸੁਣਦਾ ਜਵਾਹਰ ਵਾਲਾ। ਭੈਣ ਦੀ ਦੇ ਦਾ ਲੰਨ ਉਹਦੀ ਦੀ ਮੈਂ ਤੇ ਭੈਣ ਦਾ ਲੰਨ ਆਹ ਸਾਲੇ ਨੇ ਉੱਤੋਂ ਸਾਡਾ ਸਾਰਾ ਕੰਮ ਪੱਟਤਾ ਭੈਣ ਚੋਦੇ ਨੇ। ਭੈਣ ਦੇ ਲੰਨ ਨੂੰ ਆਖਿਆ ਵੀ ਭਾਈ ਤੂੰ ਕੀ ਲੈਣਾ ਸਾਡੀ ਗੱਲਬਾਤ ਤੋਂ, ਹਟੇ ਹੀ ਨਹੀਂ। ਮੈਂ ਜੱਗਾ ਜਵਾਹਰ ਵਾਲਾ, ਜੱਗਾ ਜਵਾਹਰ ਵਾਲਾ। ਤੇ ਭੈਣ ਦੀ ਫੁੱਦੀ ਫੜ ਲਾ ਟੱਟੇ ਤੂੰ ਤਾਂ ਹੁਣ ਵੀ ਆਉਂਦੀ ਹੈ ਮੇਰੇ ਕੋਲੇ। ਹੁਣ ਕੀ ਤੂੰ ਟੱਟੇ ਫੜ ਲਏ, ਵੱਡਾ ਜਵਾਹਰ ਵਾਲਾ ਬਣਿਆ ਫਿਰਦਾ ਕਰੀ ਇਹ। ਕੋਈ ਗੱਲ ਨਹੀਂ, ਹੁਣ ਪੇਚਾ ਪੈ ਗਿਆ ਤੇ ਹੁਣ ਬਣਾਊਂ ਮੈਂ ਰੇਲ। ਕੋਈ ਗੱਲ ਨਹੀਂ, ਹੁਣ ਮੈਂ ਖੇਤ ਹੀ ਆ, ਅੱਜ ਵੀ ਆਊਗੀ ਉਹ ਤਾਂ ਮੇਰੇ ਕੋਲੇ। ਜੱਗੇ ਨੂੰ ਫੋਨ ਦੁਬਾਰੇ ਭੈਣ ਦਾ ਲੰਨ ਲੰਬਰਦਾਰ ਜੂਆਈ ਵਾਲਾ ਫੇਰ ਕਰੂਗਾ ਤੇ ਪਤਾ ਹੈਗੀ ਆ ਮੈਨੂੰ ਸਾਰੀਆਂ ਗੱਲਾਂ ਦਾ। ਕੋਈ ਗੱਲ ਨਹੀਂ, ਪੈਣਗੇ ਪੜਾਕੇ ਅੱਜ ਫਿਰ। ਕੋਈ ਗੱਲ ਨਹੀਂ, ਦੇਖਦੇ ਆ ਫਿਰ। ਕਰਦਾ ਫੋਨ ਉਹਨੂੰ ਅੱਜ ਵੀ ਮੈਂ। ਅੱਜ ਮੈਂ ਕਰਕੇ ਦੇਖਦਾ ਉਹਨੂੰ ਫੋਨ ਮੈਂ ਵੀ ਆਊ ਕਿ ਨਹੀਂ ਆਉਂਦੀ। ਭੈਣ ਦੇ ਲੰਨ ਤੱਕ ਤਾਂ ਨਿਗਾਹ ਜੀ ਬਾਹਲੀ ਘਟ ਗਈ, ਭੈਣ ਦਾ ਛੋਲਾ ਤੇਰੇ ਦੇ ਅੱਖਰ ਹੀ ਨਹੀਂ ਦਿੰਦੇ ਓਏ। ਉਹਦਾ ਨੰਬਰ ਭੈਣ ਦੇ ਲੰਨ ਜੀ ਦਾ 9501915016 ਆ ਪਿਆ ਗਾ। ਕਰਦਾ ਮੈਂ ਗੱਲ ਭੈਣ ਦੇ ਲੰਨ ਦੀ ਨਾਲ। ਹੈਲੋ।
ਹੈਲੋ।
ਉਹ ਕਿੱਥੇ ਆ ਤੂੰ?
ਕੌਣ ਆ?
ਉਹ ਭੈਣ ਦੇ ਲੰਨ ਦੀ, ਤੈਨੂੰ ਪਤਾ ਨਹੀਂ ਲੱਗਦਾ ਬਾਜ ਦਾ ਕੌਣ ਬੋਲਦਾ ਮੈਂ?
ਨਹੀਂ ਜੀ, ਕੌਣ ਬੋਲਦੇ ਤੁਸੀਂ?
ਉਹ ਤੇਰੀ ਭੈਣ ਦੇ ਲੰਨ, ਜੱਗੇ ਨੇ ਦੋ ਕੁ ਦਿਨ ਹੀ ਬੁੰਡ ਕੁੱਟੀ ਸੀ, ਤੂੰ ਤਾਂ ਨੰਬਰ ਹੀ ਭੁੱਲ ਗਈ ਭੈਣ ਦੇ ਲੰਨ ਦੀ ਨੀ।
ਓ, ਤੁਸੀਂ ਬੋਲਦੇ ਹੋ?
ਓਏ ਜਾ ਤੇਰੇ ਬਖਤੌਰ ਬੋਲਦਾ, ਬਖਤੌਰ।
ਅੱਛਾ, ਕਿਵੇਂ ਹੈ ਜੀ?
ਠੀਕ ਠਾਕ, ਕਿੱਥੇ ਹੋ?
ਘਰੇ ਸੀ ਜੀ।
ਅੱਛਾ, ਘਰੇ ਸੀ?
ਹਾਂਜੀ।
ਕੀ ਕੁਛ ਕਰਦੀ ਸੀ?
ਕੁਛ ਨਹੀਂ, ਬਸ ਪਈ ਸੀ ਮੰਜੇ ਤੇ।
ਅੱਛਾ, ਮੰਜੇ ਤੇ। ਫਿਰ ਤੂੰ ਐਂ ਕਰ, ਆਪਾਂ ਅੱਜ ਖੇਤ ਪਵਾਂਗੇ ਨਰਮੇ ਚ। ਤੂੰ ਐਂ ਕਰ, ਮੇਰੇ ਕੋਲੇ ਆ ਜਾ ਖੇਤ।
ਉਹ ਜਵਾਕਾਂ ਨੂੰ ਛੁੱਟੀ ਹੋਣ ਵਾਲੀ ਸੀ।
ਜਵਾਕਾਂ ਨੂੰ ਛੁੱਟੀ ਆਉਣ ਵਾਲੀ ਨੂੰ ਕੀ ਹੁੰਦਾ, ਤੂੰ ਕੁੰਡਾ ਲਾ ਕੇ ਆ ਜਾ। ਇੱਥੇ ਧਰ ਦੇ ਡਲੇ ਡੁਲੇ ਥੱਲੇ ਚਾਬੀ ਭੈਣ ਦੀ ਲੰਨ ਲੰਨ, ਜਵਾਕ ਆਪੇ ਆ ਕੇ ਰੋਟੀਆਂ ਖਾ ਲੈਣਗੇ।
ਉਹ ਚਾਹ ਬਿਨਾਂ ਤਰਸਣਗੇ ਉਹ ਆ ਕੇ।
ਉਹ ਚਾਹ ਭੈਣ ਦੇ ਲੰਨ ਉਹ ਆਪੇ ਜਾਣਦੇ ਆ, ਸਿਲੰਡਰ ਚਲਾਉਣਾ ਕੁਛ ਨਹੀਂ ਹੁੰਦਾ।
ਚੱਲ ਫਿਰ ਮੈਂ ਆਉਣੀ ਆ।
ਆ ਜਾ ਖੇਤ ਆ ਜਾ, ਨਾਲੇ ਤੂੰ ਐਂ ਕਰੀਂ।
ਹਾਂਜੀ।
ਕੋਈ ਗੱਟਾ ਗੁੱਟਾ ਪੱਲੀ ਪੁੱਲੀ ਚੱਕ ਲਈ ਚੰਗਾ।
ਉਹ ਤਾਂ ਤੁਸੀਂ ਦੇਖੋ, ਮੈਂ ਨਹੀਂ ਜੀ।
ਫਿਰ ਇੱਥੇ ਆਪਣੇ ਖੇਤ ਵੀ ਹੋਣੀ ਨਹੀਂ।
ਉਹ ਤਾਂ ਫਿਰ ਤੁਸੀਂ ਦੇਖੋ।
ਨਾਲੇ ਕੋਈ ਕੱਪੜਾ ਚੱਕ ਲਈ ਮਾੜਾ ਜਿਹਾ ਸਾਫ ਸਫਾਈ ਕਰਨ ਵਾਸਤੇ।
ਕੋਈ ਨਹੀਂ।
ਹਾਂ, ਉਹ ਲਾਜ਼ਮੀ ਲਈ, ਭੁੱਲਣਾ ਜਾਈ।
ਤੂੰ ਤਾਂ ਬਾਹਲਾ ਲੁੱਚਾ ਹੁੰਦਾ ਜਾਣਾ ਦਿਨੋਂ ਦਿਨ।
ਉਹ ਮਸ਼ੀਨ ਗਿੱਲੀ ਰਹੂਗੀ ਨਹੀਂ?
ਚੁੰਨੀ ਹੈਗੀ ਹੈ, ਕੋਈ ਨਹੀਂ।
ਹਾਂ, ਮਸ਼ੀਨ ਗਿੱਲੀ ਰਹੂਗੀ। ਆ ਜੀ ਤੂੰ ਟਾਈਮ ਨਾਲ ਆ ਜੀ, ਚੰਗਾ?
ਚੰਗਾ, ਮੈਂ ਆਉਣੀ ਆ।
ਆ ਜਾ ਫਿਰ। ਤੂੰ ਐਂ ਕਰੀ, ਨਾਲੇ ਇੱਕ ਤੇਲ ਦਾ ਕਾਕੜਾ ਲਿਆਈ।
ਕੋਈ ਨਹੀਂ, ਲੈ ਆਉਂਗੀ ਮਾਦਰ।
ਤੇਲ ਦਾ ਕਾਕੜਾ ਲਿਆਈ ਲਾਜ਼ਮੀ, ਯਾਦ ਕਰਕੇ।
ਲੈ ਆਉਂਗੀ, ਸੁਣਦਾ ਨੀ ਤੈਨੂੰ?
ਯਾਦ ਕਰਕੇ। ਉਹ ਨਾ ਲਿਆਈ ਕਿਤੇ 10 ਰੁਪਈਏ ਵਾਲਾ, ਭੈਣ ਦੇ ਲਾਂਦਾ ਕਿਤੇ ਉਹ ਕਾਹਦੇ ਵਾਲਾ ਹੁੰਦਾਗਾ ਉਹ?
ਔਲਿਆਂ ਦਾ।
ਔਲਿਆਂ ਦਾ ਨਾ ਲਿਆਈ ਕਿਤੇ।
ਕੋਈ ਨਹੀਂ, ਸਰੋਂ ਦਾ ਪਾ ਲਿਆਉਂਗੀ ਉਹ ਚ।
ਉਹਦੇ ਵਿੱਚ ਨਾ ਪਾ ਕੇ ਲਿਆਈ, ਭੈਣ ਦੇ ਲੰਦ ਕੇ ਮੱਚੂਗੀ।
ਪੈਟਰੋਲ ਨਾ ਲੈ ਆਵਾਂ?
ਪੈਟਰੋਲ ਤਾਂ ਫਿਰ ਤੂੰ ਦੇਖ ਲੈ, ਲਾ ਕੇ ਦੇਖ ਲਈ ਪੈਟਰੋਲ ਤਾਂ ਘਰੇ, ਨਾਲੇ ਮੇਰੇ ਕੋਲੇ ਆ ਜਾਏਂਗੀ ਕਿ ਨਾ, ਪਤਾ ਲੱਗ ਜੂ ਤੈਨੂੰ।
ਚੱਲ ਕੱਟ ਫੋਨ, ਮੈਂ ਆਉਣੀ ਆ।
ਹਾਂ, ਤੂੰ ਐਂ ਕਰੀ, ਸਰੋਂ ਦਾ ਲਈ ਇਕੱਲੇ ਦਾ, ਰਲਮਾ ਨਾ ਲਈ, ਭੈਣ ਚੋਦੀ ਮੱਚੂਗੀ।
ਚੰਗਾ।
ਹਾਂ, ਛੇਤੀ ਆ ਜਾ।
ਠੀਕ ਹੈ।
ਕਿਤੇ ਡੋਡੇ ਦੇ ਦੇਸੀ ਘਿਓ ਲਾਉਣਾ ਪਵੇ।
ਉਹ ਤਾਂ ਤੂੰ ਦੇਖ ਫਿਰ।
ਆਹੋ, ਮੈਨੂੰ ਤਾਂ ਪਤਾ, ਨਾਲ ਤੈਨੂੰ ਵੀ ਲੱਗ ਜੂ ਪਤਾ।
ਮੈਨੂੰ ਕੀ ਪਤਾ ਲੱਗੂਗਾ?
ਜਦੋਂ ਗਿਆ ਮੂੰਹ ਅੰਦਰ, ਪਤਾ ਕਿਉਂ ਨਾ ਲੱਗੂਗਾ?
ਕੋਈ ਨਹੀਂ।
ਆ ਜਾ ਫਿਰ, ਚੰਗਾ।
ਆਉਣੀ ਆਉਣੀ ਆ।
ਆ ਜਾ, ਆ ਜਾ, ਮੈਂ ਕੋਈ ਕਰਦਾ ਖਾਣਾ, ਕੋਈ ਬੈਗਰਾ ਬੁਗਰਾ ਜੀ।
ਖਾ ਲਾ, ਖਾ ਲਾ।
ਆ ਬੈਗਰਾ ਖਾ ਲਾ।
ਖਾ ਲਾ।
ਇੰਨਾ ਭੈਣ ਦਾ ਲੰਨ ਵਿਛਾ ਹੋ ਰਿਹਾ ਕਿ ਭੈਣ ਦੇ ਲੰਨ ਦਾ ਬੜਾ, ਭੈਣ ਦੇ ਲੰਨ ਦੀ ਕਹਿੰਦੀ ਖਾ ਲਾ, ਖਾ ਲਾ ਬੈਗਰਾ। ਇੱਕ ਉਹ ਨਾ ਖਾ ਲਾ, ਇੱਕ ਸ਼ਨਕਚਰ ਜਿਹਾ ਨਾ ਖਾ ਲਾ।
ਭੁੱਕੀ ਵੀ ਖਾਈ ਲਈ।
ਉਹ ਭੈਣ ਦੇ ਲੰਨ ਦੀ ਕਹਿੰਦੀ ਭੁੱਕੀ ਵੀ ਖਾ ਲਈ।
ਤੇਰਾ ਬਣ ਤਾਂ 2 ਮਿੰਟਾਂ ਚ ਜਾਂਦਾ ਗਾ, ਖਾ ਕੇ ਕੀ ਕਰੇਗਾ ਤੂੰ?
ਓਏ ਅੱਜ ਨਹੀਂ ਬਣਦਾ, ਫਿਰ ਤਰੇਲੀਆਂ ਲਿਆ ਦੂੰਗਾ ਮੱਥੇ ਨੂੰ, ਦੇਖਦੀ ਜਾਈਂ ਤੂੰ ਜਦੋਂ ਚੁੰਬੜ ਗਿਆ ਬਖਤੌਰ ਹੋਣਾ।
ਕੋਈ ਨਹੀਂ, ਮੈਂ ਆਉਣੀ ਆ।
ਹਾਂ, ਪਛਲੀਆਂ ਇਕੱਠੀਆਂ ਕਰ ਦੂੰ। ਭੈਣ ਦੀ ਬੁੱਧੀ, ਮੁੜ ਕੇ ਆਖੇਂਗੀ ਗਡਾਣੇ ਵਾਲੀਆਂ ਸੇਵੀਆਂ ਬਣਾ ਕੇ ਦੇ ਘਰੇ, ਤੇ ਗਡਾਣੇ ਵਾਲੀਆਂ ਸੇਵੀਆਂ 'ਚ ਘਿਓ ਪਾ ਪਾ ਕੇ ਨਾੜਾਂ ਸਿੱਧੀਆਂ ਕਰੇਂਗੀ, ਇਹ ਲਾ ਲਈ ਹਿਸਾਬ।
ਕੋਈ ਨਹੀਂ।
ਬਖਤੌਰ ਹੁਣ ਪੂਰਾ ਉਹ ਹੋ ਰਿਹਾ, ਖਾ ਖਾ ਕੇ ਭੁੱਕੀ ਲਾਲ ਹੋਇਆ ਖੜਾ ਗਾ ਕਿਰਾਂ।
ਮੈਂ ਦੇਖ ਲਿਆ ਤੈਨੂੰ ਕਿੰਨੇ ਕੁ ਪਾਣੀ ਚ ਤੂੰ।
ਚੱਲ ਆ ਫਿਰ ਖੇਤ ਆ, ਫਿਰ ਦੇਖਦੇ ਆ।
ਆਉਣੀ ਆ। ਅੱਜ ਪਤਾ ਨਹੀਂ ਕਿਉਂ ਸੱਦਿਆ ਮੈਨੂੰ, ਜਾ ਕੇ ਆਉਣੀ ਆ। ਨਾਲੇ ਅੱਜ ਕੁਛ ਲਿਆਉਂਗੀ ਖਰਚਾ ਪੱਤਾ, ਸੁੱਕੀ ਮਾਰੀ ਜਾਂਦਾ ਰਹਿੰਦਾ ਗਾ। ਭੈਣ ਦਾ ਖਸਮ ਮਰ ਜਾਣਾ, ਪਤਾ ਨਹੀਂ ਕਿੱਥੇ ਬੈਠਾ ਹੈਗਾ ਐਡੀ ਦੂਰ। ਆਹ ਬੈਠਾ ਹੈਗਾ, ਮਰ ਜਾਣਾ। ਕਿੱਥੇ ਕਿ ਸੱਪ ਸਲੂਟੀ ਵੀ ਨਾ ਬੈਠੀ ਹੋਵੇ ਕੋਈ। ਆਹ ਬੈਠਾ ਹੈਗਾ ਖਸਮਾਂ ਦਾ ਖਾਣਾ।
ਆ ਗਈ ਕੇ?
ਕਿਵੇਂ ਆ ਵੇ? ਕਿਵੇਂ ਆ?
ਆ ਗਈ ਕੇ?
ਹਾਂ, ਆ ਗਈ। ਤੂੰ ਕਿਵੇਂ ਆ?
ਠੀਕ ਆ, ਬਹਿ ਜਾ।
ਤੂੰ ਉੱਥੇ ਗਿਆ ਸੀਗਾ ਹਰਿਦੁਆਰ?
ਹਾਂ, ਜਾ ਕੇ ਆਇਆਗਾ ਮੈਂ।
ਮੇਰੇ ਵਾਸਤੇ ਕੀ ਲਿਆਂਦਾ?
ਤੇਰੇ ਵਾਸਤੇ ਲਿਆਇਆਗਾ ਮੈਂ, ਇੱਕ ਤਾਂ ਤੇਰੇ ਵਾਸਤੇ ਚੈਨੀ ਲੈ ਕੇ ਆਇਆਗਾ।
ਕਿੱਥੇ ਆ?
ਮੇਰੇ ਕੋਲ ਹੀ ਆ।
ਅੱਛਾ।
ਮੈਂ ਤਾਂ ਜਵਾਕਾਂ ਨੂੰ ਚੋਰੀਆਂ ਜੋ ਪਹਿਲਾਂ ਹੀ ਗੀਝੇ 'ਚ ਪਾ ਕੇ ਰੱਖ ਲਈ, ਮੈਂ ਕਿਹਾ ਭਾਵੇਂ ਖੇਤ ਸੱਦਾਂਗੇ ਉਦੋਂ ਦਵਾਂਗੇ ਉਹਨੂੰ।
ਇਹ ਤਾਂ ਸੋਹਣੀ ਵਾਲੀ ਆ।
ਇਹ ਭੈਣ ਚੋਦੀ 450 ਦੀ ਆਈ ਆ।
ਹੂੰ।
ਤੇ ਹੋਰ ਊਂ ਤੂੰ ਤਾਂ ਕਹਿਤਾ ਊਂ।
450 ਦੀ। ਤੇਰੇ ਕੋਲ ਕਿੱਥੋਂ ਆਇਆ 400?
450 ਰੁਪਈਆ। ਕਿ ਮੇਰੇ ਕੋਲ ਭੈਣ ਚੋਦੀ ਮੱਝ ਵੇਚੀ ਸੀ ਮੈਂ, ਪੈਸੇ ਹੈਗੇ ਸੀ ਮੇਰੇ ਕੋਲੇ।
ਤੇ ਫਿਰ ਮੈਨੂੰ ਵੀ ਦੇ ਦੇ ਕੁਛ।
ਤੈਨੂੰ ਵੀ ਦਊਂਗਾ, ਤੈਨੂੰ ਦੇ ਕੇ ਤੋਰੂੰ ਅੱਜ ਪੈਸੇ।
ਕਿੰਨੇ ਦੇਂਗਾ ਮੈਨੂੰ?
ਤੈਨੂੰ ਦੇ ਦੂੰਗਾ ਖਰਚਾ ਪਾਣੀ ਜਾਂ ਕਿਹੜਾ ਥੋੜਾ ਘਣਾ।
ਮੇਰਾ ਸਮਾਨ ਵੀ ਮੁੱਕਿਆ ਪਿਆਗਾ।
ਕੀ ਨਹੀਂ?
ਉਹ ਮੇਕਅਪ ਜਾਂ ਨਹੀਂ ਹੈਗਾ ਇੱਕ ਤਾਂ।
ਚੌ ਸੁਰਖੀ ਬਿੰਦੀ ਹੈ ਨਹੀਂ ਤੇਰੇ ਕੋਲੇ ਕਿ?
ਹਾਂ ਨਾ ਵੀ ਹੈ ਨੀ।
ਸੁਰਖੀ ਬਿੰਦੀ ਤਾਂ ਮੈਂ ਲੈ ਕੇ ਆਇਆ ਤੇਰੇ ਵਾਸਤੇ, ਉਹ ਵੀ
ਦਿਖਾ।
ਲੈ ਕੇ ਆਇਆ ਸੀ, ਸੁਰਖੀ ਵੀ ਲੈ ਕੇ ਆਇਆ ਸੀ। ਮੈਂ ਚੱਲ ਖੇਤ ਸੱਦਾਂਗੇ ਭਾਵੇਂ ਤੇ ਸੁਰਖੀ ਭੈਣ ਚੋਦਾਂ ਨੇ 70 ਰੁਪਈਆਂ ਦੀ ਦਿੱਤੀ ਆ।
ਦਿਖਾਈ। ਹੂੰ, ਇਹ ਤਾਂ ਪੁਰਾਣ ਉਹ ਆ ਗਈ, ਡੇਟ ਟੱਪਿੰਗ ਵਾਲੀਆਂ ਹੁੰਦੀਆਂ ਗੀਆਂ।
ਤੇਰੀ ਭੋਸੜੀ ਆ ਡੇਢ ਟੱਪੀਆਂ ਵਾਲੀ, ਦੇਖ ਨਵੀਂ ਲੁੱਲੀ ਵਾਂਗੂ ਨਿਕਲਦੀ ਆ ਨਾ, ਕੁੱਤੇ ਦੀ ਲੁੱਲੀ ਵਾਂਗੂ ਆ ਦੇਖ।
ਤੈਨੂੰ ਤਾਂ ਬੋਲਦਾ ਬਾਹਲਾ।
ਤੇ ਬਾਹਲਾ ਕੀ ਬੋਲਦਾ, ਨਵੇਂ ਮਾਡਲ ਦੀ ਆ। ਆ ਦੇਖ ਚੇਪੀ ਲੱਗੀ ਹੋਈ, 27 ਨੰਬਰ ਰੀਜਨਲ, 70 ਰੁਪਈਆਂ ਦੀ ਪੂਰੀ ਰੀਜਨਲ ਆ ਇਹ। ਉਹ ਤੋਂ ਲੈ ਕੇ ਆਏਗਾ ਜਿਹੜੇ ਉਹ ਦੁਕਾਨਦਾਰ ਹੁੰਦੇ ਬਣਜਾਰੇ ਤੋਂ ਲਿਆਂਦੀ ਬਾਹਰੋਂ।
ਮੈਨੂੰ ਤਾਂ ਲੱਗਦਾ ਤੂੰ ਟੂਣੇ 'ਚ ਚੱਕ ਲਿਆਇਆ ਹੋਏਗਾ।
ਹੋਰ ਭੋਸੜੀ ਚੱਕ ਲਿਆ ਟੂਣੇ 'ਚ, ਤੂੰ ਲਿਆ ਕੇ ਦੇ ਦਿਆ ਕਰਨਾ ਮੈਨੂੰ ਟੂਣੇ ਵਾਲੀਆਂ।
ਉੱਥੇ ਟੂਣੇ ਕਰੇ ਪਏ ਹੁੰਦੇ ਵਾਧੂ ਹਰਿਦੁਆਰ।
ਹਾਂ ਚੱਲ ਲੁੱਲੁੱਤ ਦੀ ਵੱਜ ਜੇ ਨਹੀਂ ਲੈਣੀ ਤਾਂ ਭੈਣ ਦੀ ਫੁੱਦੀ ਮੈਂ ਹੋਰ ਦੇ ਦੂੰ ਕਿਸੇ ਨੂੰ, ਤੇ ਇੱਥੋਂ ਚਿੰਦੀਆਂ ਲੈਣੀਆਂ ਮੈਂ।
ਜਾ ਦੇ ਦੇ, ਜਾ ਦੇ ਦੇ।
ਦੇ ਦੇ ਕੇ ਦੇ ਦੇ ਲੈ, ਚੁੱਪ ਕਰਕੇ ਪਾ ਲਈ ਭੈਣ ਦੇ ਲੰਨ ਦੀਏ। ਇੱਕ ਸੱਚ ਮੈਂ ਤੇਰੇ ਵਾਸਤੇ ਝਾਂਜਰਾਂ ਲਿਆਉਣੀਆਂ ਸੀਗੀਆਂ।
ਲੈ ਆਉਂਦਾ ਫਿਰ।
ਉਹ ਭੈਣ ਦੇ ਲਾਂਦੀ ਤੇਰੇ ਗਿੱਟੇ ਵਾਲੇ ਕਾਲੇ ਨੇ, ਲੈ ਤਾਂ ਆਉਂਦਾ ਮੈਂ।
ਰੋਜ਼ ਝਾਮਾ ਮਾਰਦੀ ਆ ਮੈਂ, ਗਿੱਟੇ ਕਾਲੇ ਨੇ।
ਤੇ ਭੈਣ ਦੀ ਫੁੱਦੀ ਦੇਗਾ ਝਾਵਾਂ ਮਾਰਿਆ ਭੈਣ ਚੋਦੀ ਦੀਆਂ ਲੱਤਾਂ ਸੱਪ ਵਰਗੀਆਂ ਹੋ ਰਹੀਆਂ ਕਾਲੀਆਂ। ਛੋਲਾ ਝਾਵੀ ਕਿਤੇ ਕੰਮ ਨਹੀਂ ਧੰਦਾ ਨਹੀਂ ਕਰਦੀ ਇਹ।
ਸੋਹਣੇ ਗਿੱਟਿਆਂ ਵਾਲੀ ਪੱਟ ਲੈਂਦਾ ਫਿਰ ਤੂੰ।
ਉਹ ਤਾਂ ਪਹਿਲਾਂ ਗੱਲ ਹੋ ਗਈ, ਮੈਂ ਕਿਹਾ ਚੱਲ ਕੋਈ ਨਹੀਂ ਹੁਣ ਟਾਈਮ ਪਾਸ ਤਾਂ ਕਰਨਾ ਹੀ ਆ।
ਅੱਛਾ, ਹੁਣ ਤੂੰ ਮੇਰੇ ਨਾਲ ਟਾਈਮ ਪਾਸ ਕਰਦਾ।
ਟਾਈਮ ਪਾਸ ਹੀ ਕਰਨਾ ਹੁਣ, ਹੋਰ ਭੈਣ ਦੀ ਫੁੱਦੀ ਹੁਣ ਕੀ ਹੁਣ ਕਰਾਂਗੇ, ਟਾਈਮ ਪਾਸ ਹੀ ਰਹਿ ਗਿਆ ਹੁਣ ਤਾਂ। ਅੱਧੀ ਕੁ ਲੰਘ ਗਈ, ਅੱਧੀ ਕੁ ਰਹਿ ਗਈ।
ਅੱਛਾ, ਹੁਣ ਮੈਂ ਤੇਰੇ ਪਿੱਛੋਂ ਹੀ ਇੱਜ਼ਤ ਲੜਾਈ ਚੱਲਾਂ ਆਪਦੀ ਫਿਰ। ਹੈਂ,
ਇਹ ਇੱਜ਼ਤ ਦਾ ਕਿਉਂ ਉਲਟਾਈ ਚੱਲਿਆ? ਐ ਤਾਂ ਮੈਂ ਤੈਨੂੰ ਮੋਹ ਵੀ ਕਰਦਾ, ਤਾਂ ਹੀ ਤਾਂ ਤੇਰੇ ਵਾਸਤੇ ਝਾਂਜਰਾਂ ਲੈ ਕੇ ਆਇਆ, ਆਹ ਲੈ ਕੇ ਆਇਆ ਇੱਕ ਤਾਂ ਚੈਨੀ ਤੇ ਸੁਰਖੀ। ਤੂੰ ਕਹਿੰਦੀ ਭੈਣ ਦੀ ਫੁੱਦੀ ਇੱਕ ਬਿੰਦੀਆਂ ਦਾ ਪੱਤਾ ਸੱਚ ਭੁੱਲਿਆ ਆ ਹਨਾ।
ਲੈ ਕੇ ਆਉਣਾ ਸੀ ਤੂੰ।
ਆ ਤਾਂ ਪਾਲਾ ਤੂੰ ਸੋਹਣੀਆਂ ਲੱਗਦੀਆਂ, ਐ ਨਾ ਕਰਿਆ ਕਰ ਤੂੰ।
ਲੈ ਪਾ,
ਉਹ ਘਰੇ ਜਾ ਕੇ ਪਾ ਲਈ, ਘਰੇ ਜਾ ਕੇ ਕਿ ਪਾਵਾਂ
ਆਪ ਹੀ ਪਾ, ਪਾ ਪਾ।
ਲੈ ਪਾਈ ਦਿੰਦੇ ਆ ਫਿਰ। ਕਿਆ ਐ ਕਰੀ ਨਾਲੇ
ਹਾਂ
ਕਿੱਡੀ ਸੋਹਣੀ ਲੱਗਦੀ ਹੈ ਹਨਾ, ਬੜੇ ਬੁੱਲ ਬੱਲ ਨੇ ਭੈਣ ਚੋਦੀ ਦੇ। ਹਾਏ
ਬਸ ਤੂੰ ਨਾ ਐਂ ਨਾ ਕਰਿਆ ਕਰ।
ਹਾਏ ਨੀ ਮਿੱਠੀਏ।
ਨੰਬਰਦਾਰ ਕੋਲੇ ਜਾ ਕੇ ਆਉਂਦੇ ਅੱਜ ਯਾਰ, ਖੇਤ ਇਹ ਚ ਬੰਦੇ ਆ ਰਹੇ ਹੈਗੇ। ਹੋਰ ਨੰਬਰਦਾਰਾ?
ਬਾਈ ਠੀਕ ਹੈ, ਵਧੀਆ ਯਾਰ।
ਬਈ ਆਪਣੇ ਖੇਤ ਇਹ ਚ ਬੰਦੇ ਆ ਰਹੇ ਸੀਗੇ।
ਉਹੀ ਜ਼ਮੀਨ ਜੀ ਦਾ ਰੌਲੇ ਕਰਕੇ ਯਾਰੇ ਹੁਣੇ ਬੰਦੇ ਨੂੰ ਪਤਾ ਹੈਗਾ। ਸੱਦਾਂ ਫਿਰ ਮੈਂ ਉਹਨੂੰ ਜੱਗੇ ਗੈਂਗਸਟਰ ਨੂੰ ਦੁਬਾਰੇ।
ਸੱਦ ਲਾ ਉਹਨੂੰ, ਸੱਦ ਲਾ। ਹਾਂ,
ਪਹਿਲਾਂ ਬੁੜੀ ਖਾਤਰ ਸੱਦਿਆ ਸੀਗਾ ਤੇ ਮੈਨੂੰ ਲੱਗਦਾ ਹੁਣ ਆਪਣੇ ਆਪਣੇ ਖਾਤਰ ਸੱਦਣਾ ਪਊ, ਆਪਣੇ ਕੰਮ ਖਾਤਰ।
ਸੱਦ ਲਾ।
ਮੈਂ ਕਰਦਾ ਫੋਨ, ਪੁੱਛਦਾ ਮਾੜਾ ਜਿਹਾ ਉਹਨੂੰ।
ਹੈਲੋ।
ਹੈਲੋ।
ਹੋਰ ਬਈ ਜੱਗੇ, ਕਿਵੇਂ ਆ?
ਵਧੀਆ ਵਧੀਆ, ਕੀ ਹਾਲ ਹੈ ਨੰਬਰਦਾਰਾ?
ਠੀਕ ਆ, ਵਧੀਆ।
ਹੋਰ?
ਹੋਰ ਠੀਕ ਆ, ਵਧੀਆ।
ਕਿਵੇਂ ਯਾਦ ਕਰਿਆ?
ਉਹ ਆ ਜ਼ਮੀਨ ਜੀ ਦਾ ਰੌਲਾ ਹੋ ਰਿਹਾ ਯਾਰ।
ਅੱਛਾ।
ਤੇ ਬੰਦੇ ਉਹ ਹੋ ਰਹੇ ਨੇ ਖਾਸੇ।
ਅੱਛਾ।
ਤੇ ਮੈਂ ਤਾਂ ਹੁਣ ਤੈਨੂੰ ਪਤਾ ਹੀ ਆ, ਇਕੱਲਾ ਹੀ ਰਹਿ ਗਿਆ। ਮੈਂ ਕਿਹਾ ਚੱਲ ਉਹਨੂੰ ਪੁਰਾਣੇ ਆੜੀ ਨੂੰ ਕਰ ਲਈਏ ਫੋਨ।
ਹਾਂ। ਆ ਜਾਂਦੇ ਆ, ਕਦੋਂ ਆਉਣਾ ਬੋਲ?
ਆ ਜਾ, ਬਸ ਹੁਣੇ ਹੀ ਆ ਜਾ।
ਅੱਛਾ, ਆ ਜਾਂਦੇ ਆ।
ਤੇ ਬੰਦੇ ਵਾਹਵਾ ਨੇ, ਉਹ ਪਿਸਤੌਲ ਪਸਤੂਲ ਚੱਕ ਲਿਆਈ ਮੈਂ ਕਹਿਣਾ।
ਚੰਗਾ।
ਹਾਂ, ਪਿਸਤੌਲ ਲਿਆਈ ਯਾਦ ਕਰਕੇ, ਚੰਗਾ।
ਹਾਂ, ਪਿਸਤੌਲ ਤਾਂ ਲੈ ਕੇ ਹੀ ਆਊਂ ਅੱਜ ਤਾਂ ਮੈਂ।
ਹਾਂ, ਉਹਦੇ ਭੁੱਲਿਆ ਆਇਆ ਸੀ ਤੂੰ ਜਦੋਂ ਬੁੜੀ ਦੇ ਕੇਸ 'ਚ ਸੱਦਿਆ ਸੀ ਤੈਨੂੰ।
ਹਾਂ ਹਾਂ, ਨਾ ਨਾ, ਅੱਜ ਚੱਕ ਕੇ ਲਿਆਊਂਗਾ।
ਹੋਰ ਬਖਤੌਰ ਵੀ ਪੂਰਾ ਐ ਨਹੀਂ ਪਤਾ ਆਪਣੀ ਲਾਉਂਦਾ ਉਹਦੇ ਥਾਪੜੇ, ਉਹ ਤਾਂ ਚਲੋ ਉਹੀ ਹੋ ਗਿਆ, ਡਰ ਗਿਆ ਉਹ।
ਹਾਂ, ਕੋਈ ਗੱਲ ਨਹੀਂ, ਅੱਜ ਮੈਂ ਚੱਕ ਕੇ ਲਿਆਊਂ।
ਹਾਂ, ਅੱਜ ਲੈ ਕੇ ਆਈ, ਚੰਗਾ।
ਚੰਗਾ।
ਠੀਕ ਆ।
ਆ ਗਿਆ।
ਆ ਜੂਗਾ ਤਾਂ ਆਪਣਾ ਬੰਦਾ ਹੀ ਆ, ਉਹ ਨਹੀਂ ਜਵਾਬ ਦਿੰਦਾ ਆਪਾਂ ਨੂੰ, ਮੈਨੂੰ ਪਤਾ ਹੀ ਸੀ, ਉਹਨੂੰ ਇੱਕ ਫੋਨ ਕਰਨ ਦੀ ਲੋੜ ਹੀ ਆ, ਆਊ ਤਾਂ ਉਹਦੀ ਜਾਊਗਾ ਉਹ। ਚੱਲ ਦੇਖਦੇ ਆ, ਆ ਜਾਣ ਦੇ ਉਹਨੂੰ ਫਿਰ।
ਅੱਜ ਨੰਬਰਦਾਰ ਨੂੰ ਕਿਵੇਂ ਲੋੜ ਪੈ ਗਈ ਮੇਰੇ ਤਾਈਂ? ਕਹਿੰਦਾ ਬੰਦੇ ਬੁੰਦੇ ਵਾਹਵਾ ਨੇ। ਕਿਵੇਂ ਨੰਬਰਦਾਰਾ?
ਕਿਵੇਂ ਆ ਜੱਗਿਆ?
ਠੀਕ ਹੈ।
ਆ ਗਿਆ ਕਿ?
ਆ ਗਏ।
ਤੇ ਉਹ ਸੀਗਾ ਜ਼ਮੀਨ ਬਾਰੇ ਤੈਨੂੰ ਮੈਂ ਦੱਸ ਹੀ ਦਿੱਤਾ ਸੀ ਫੋਨ ਤੇ, ਬਾਕੀ ਤਾਂ। ਤੇ ਬੰਦੇ ਖਾਸੇ ਆ ਰਹੇ ਨੇ।
ਹਾਂ ਹਾਂ।
ਆਹ ਕਹਿੰਦਾ ਜੇ ਹੁਣ ਮੈਂ ਕਿਹਾ, ਕਹਿੰਦਾ ਆਪਾਂ ਇਕੱਲੇ ਚੱਲੀਏ ਲੈ। ਮੈਂ ਕਿਹਾ ਦੋਵੇਂ ਜਣੇ ਦਾ ਪਕਾੜ ਤੇ ਖਾ ਕੇ ਹੁਣ ਮੁੜ ਆਵਾਂਗੇ 2 ਮਿੰਟਾਂ 'ਚ, ਕੀ ਫਾਇਦਾ ਨਿਕਲੂਗਾ।
ਹਾਂ, ਕੱਲੇ ਦਾ ਨਹੀਂ।
ਮੈਂ ਕਿਹਾ ਮਾੜਾ ਮੋਟਾ ਆਪਣੇ ਨਾਲ ਬੰਦਾ ਹੋਊਗਾ ਕੋਈ, ਅਸਲ ਉਸਲਾ ਇੱਕ ਅੱਧਾ ਫਾਇਰ ਕੱਢਤਾ ਉੱਥੇ ਤੇ ਲੜਦੇ ਤੁਰੇ ਜਾਣਗੇ ਬੰਦੇ। ਤਾਂ ਤੈਨੂੰ ਮੈਂ ਇੰਨੀ ਗੱਲ ਦੱਸਤੀ।
ਆ ਦੇਖ, ਅੱਜ ਲਿਆਂਦਾ ਪਿਸਤੌਲ, ਆ ਲਿਆਂਦਾ।
ਲਿਆਂਦਾ ਅੱਜ।
ਹਾਂ, ਆ ਜਾਓ।
ਅੱਛਾ, ਉਹ ਤਾਂ ਲਾਇਸੈਂਸ ਲੁਸੈਂਸ ਤਾਂ ਹੈਗਾ ਇਹਦਾ?
ਆਇਓ
ਸਭ ਸਾਰਾ ਕੁਝ ਹੈ।
ਆਇਓ ਚੱਲੀਏ।
ਹੈਂ?
ਸਾਰਾ ਕੁਝ ਆ ਜਾ।
ਆਇਆ ਲੰਬਰਦਾਰਾ।
ਬਸ ਠੀਕ ਆ, ਚੱਲ ਬਸ ਇੱਕ ਫਾਇਰ ਕੱਢ ਕੇ ਕਦਾ ਡਰਾ ਦੀ ਉਹਨਾਂ ਨੂੰ, ਇੰਨਾ ਹੀ ਬਹੁਤ ਆ।
ਚੱਲ ਫਿਰ ਮੈਂ ਦੇਖਦਾ, ਤੈਨੂੰ ਖਰਚਾ ਪੱਠਾ ਵੀ ਦੇ ਦਿੰਨਾ ਗਾ।
ਕਿੰਨੇ ਕ ਦੇਗਾ ਪੈਸੇ?
ਦੇ ਦੂੰਗਾ। ਇੱਕ ਤਾਂ ਭੈਣ ਦੇ ਲਾਂਦੀ ਆ ਕੂਹਣੀ ਜੀ ਬਾਈ ਦਰਦ ਕਰੀ ਜਾਂਦੀ ਆ, ਭੈਣ ਦੇ ਲਾਂਦੀ ਆ, ਡਿੱਗ ਪਿਆ ਸੀ ਮੈਂ ਤੇ ਮਾਇਸ ਥੱਲੇ।
ਡਾਕਟਰ ਕੋਲ ਜਾਂਦਾ।
ਮਾਇਸ ਨੇ ਮਾਰੀ ਛੱਡ, ਮਾਇਸ ਦੇ ਥੱਲੇ ਡਿੱਗ ਪਿਆ ਭੈਣ ਦਾ ਲੰਨ, ਪੱਕਾ ਥਾਂ ਸੀਗਾ।
ਮੈਂ ਕਿਹੜਾ ਨਰਸ ਆਂ ਮੈਨੂੰ ਦੱਸਦਾ।
ਨਰਸ ਤਾਂ ਤੂੰ ਤਾਂ ਕੀ ਨਰਸਾਂ ਨੂੰ ਗੱਲ ਕਰਦਾ, ਮੈਂ ਦਰਦ ਜਿਹਾ ਹੋਣ ਲੱਗ ਗਿਆ ਸੀ ਮੈਂ ਕਿਹਾ।
ਅੱਛਾ।
ਉਹ ਫਿਰ ਚੱਲੀਏ ਆਪਾਂ ਹੁਣ।
ਕਿੱਥੇ?
ਨਰਮੇ ਚ, ਨਾਲ ਤੇ ਤੈਨੂੰ ਖਰਚਾ ਪੱਠਾ ਦੇ ਦੂੰਗਾ।
ਅੱਛਾ।
ਨਾਲੇ ਅੱਜ ਦਾ ਡੰਗ ਡੁੰਗ ਲਾ ਮੇਰੇ ਭੈਣ ਦੀ ਲੰਨ, ਬਾਬਾ ਦਿਨ ਹੋ ਗਏ ਯਾਰ। ਪਹਿਲਾਂ ਇੱਕ ਤਾਂ ਮੈਂ ਉੱਧਰ ਵਗ ਗਿਆ, ਤੈਨੂੰ ਪਤਾ ਪਾਸੇ ਨਹਾਉਣ ਨੂਣ ਤੇ।
ਅੱਛਾ।
ਉਦੋਂ ਕਈ ਦਿਨ ਲੱਗ ਗਏ।
ਮੈਂ ਤਾਂ ਟੈਨਸ਼ਨ ਹੋਈ ਜੇ ਕਿਤੇ ਕੋਈ ਮਾਗਰ ਨਾ ਜੇ ਆਪਣੇ।
ਉਹ ਮਾਂਗਰ ਮੂੰਗਰ ਕੌਣ ਆਉਂਦਾ ਇੱਥੇ? ਭੈਣ ਦੀ ਫੁੱਦੀ ਰੋਹੀ ਬੀਆ ਮਾਨ ਖੇਤਾਂ 'ਚ ਆਪਣੇ, ਇੱਥੇ ਕਿਹਨੇ ਆਉਣਾ ਗਾ?
ਪਿਛਲੀ ਵਾਰ ਆ ਤਾਂ ਗਿਆ ਸੀਗਾ।
ਉਹ ਪਿਛਲੀ ਵਾਰ ਤਾਂ ਉਹ ਭੈਣ ਦਾ ਲੰਨ ਆ ਗਏ ਸੀ, ਜੱਗੇ ਜੁੱਗੇ ਨੂੰ ਲਿਆਇਆ ਸੀ ਉਹ ਜੂਆਂ ਜਿਹਾ ਲੰਬਰਦਾਰ ਨੇ ਦੱਸਤਾ ਸੀ। ਅੱਜ ਆਪਾਂ ਐਂ ਕਰਦੇ ਹਾਂ, ਕਰਾਂਗੇ ਤਾਂ ਉਹਨਾਂ ਦੇ ਨਰਮੇ 'ਚ ਹੀ।
ਹਾਂ,
ਉਹਨਾਂ ਦੇ ਨਰਮੇ 'ਚ ਹੀ ਕਰਾਂਗੇ ਆਪਾਂ, ਆਪਣੇ ਵਾਲੇ 'ਚ ਨਹੀਂ ਜਾਂਦੇ ਅੱਜ ਵੀ। ਅੱਜ ਆ ਮੇਰੀ ਗੱਲ ਸੁਣ, ਜੇ ਬਿੜਕ ਹੋਈ ਆਪਣੇ ਵਾਲੇ ਨਰਮੇ 'ਚ ਆਉਣਗੇ, ਆਪਾਂ ਉਹਨਾਂ ਦੀ ਵੱਟ ਸੰਨ ਕਰਾਂਗੇ।
ਮੈਨੂੰ ਉਹਦੀ ਦਾੜੀ ਪੱਟਣੀ ਪਊ ਲੱਗਦਾ ਉਹਦੀ ਲੰਬਰਦਾਰੀ ਦੀ।
ਚੱਲ ਦਾੜੀ ਤਾਂ ਭੈਣ ਦੇ ਲੰਨ ਦੀ ਪੱਟਣੀ ਆਉ, ਭੈਣ ਦਾ ਲੰਨ ਹਜੇ ਮੁੰਡਾ ਨਵਾਂ, ਦਾੜੀ ਤਾਂ ਉਹਦੀ ਆਈ ਨਹੀਂ ਮੈਨੂੰ ਲੱਗਦਾ, ਉਹਦੇ ਦਾੜੀ ਦੂੜੀ ਕਿੱਥੇ ਆਈ ਆ ਹਜੇ।
ਜੁੰਡੇ ਫੜ ਲਊਂਗੀ।
ਹਾਂ ਜੁੰਡੇ ਫੜੇ ਤੇ ਭੈਣ ਦੇ ਲੰਨ ਦੇ ਜੂੜਾ ਜਿਹਾ ਪੱਟਦੀ ਭੈਣ ਦੇ ਲੰਨ ਦਾ। ਆ ਚੱਲੀਏ ਫਿਰ ਆਪਾਂ।
ਚੱਲ।
ਇੱਕ ਤਾਂ ਭੈਣ ਦੀ ਬੁੰਡ ਜਾਂ ਮੇਰੀ ਢੂਈ ਨੇ ਕੰਮ, ਮੈਂ ਤਾਂ ਕੋਡਾ ਕਰ ਰੱਖਿਆ ਵਾ। ਦਵਾਈ ਦਵੂਈ ਤਿੰਨ ਚਾਰ ਵਾਰੀ ਲਿਆਂਦੀ, ਫਰਕ ਹੀ ਨਹੀਂ ਕੋਈ ਪਿਆ ਭੈਣ ਦਾ ਲੰਨ।
ਅੱਛਾ ਫਿਰ ਤੇ ਤੂੰ ਹੀ ਦੂਜੇ, ਫਿਰ ਤੂੰ ਕਹਿੰਦਾ ਸੀ ਮੈਂ ਉਹ ਕਰੂੰਗਾ।
ਓਏ ਉਹ ਤਾਂ ਉੱਤੇ ਬਹਾ ਕੇ ਕਰ ਲੂੰ,
ਕਰੀ ਖੜਾ ਤੂੰ ਤਾਂ ਉਹ
ਉੱਤੇ ਬਹਾ ਕੇ ਕਰ ਲੂੰ, ਜੇ ਊਂ ਢੂਈ ਦੁਖਦੀ ਆ ਤਾਂ ਬਹਿ ਤਾਂ ਜਾਏਂਗੀ।
ਕਹਿ ਜੂੰਗੀ।
ਉੱਤੇ ਬਹਿ ਗਈ। ਇਹ ਭੈਣ ਦਾ ਛੋਲਾ ਮਾਰਨ ਨਾ ਦੀ ਤੇ ਮਾਰਦਾ ਕਿਹੜਾ ਇਹ? ਏ ਤੂੰ ਆ ਜਾ ਇੱਧਰ ਲਿਆਉੜੀ ਚ ਆ ਜਾ, ਉਰਲੇ ਵਾਲਾ ਔੜੀ ਚ ਇੱਧਰ, ਉਹ ਇੱਥੇ ਜਾ, ਜਾ ਇੱਧਰ ਲਿਆਉੜੀ ਚ।
ਆ ਕਿੱਧਰ ਵੜ ਜਾਂਦਾ ਬੇ ਮੈਨੂੰ।
ਇੱਥੇ ਵੱਡੇ ਵੱਡੇ ਜਿਹੇ ਚ ਦੇਖ, ਵੱਡੇ ਵੱਡੇ ਜਿਹੇ ਚ। ਇੱਥੇ ਆਪਣੀ ਬੱਟ ਤਾਂ ਪਰਾਂ ਰਹਿ ਗਿਆ, ਉਹਨਾਂ ਦੀ ਆ ਗਿਆ ਨਰਮਾ।
ਬਸ ਇੱਥੇ ਹੀ ਸੈੱਟ ਆ।
ਆ ਨੰਬਰਦਾਰ ਕਾ ਨਰਮਾ ਆ ਗਿਆ, ਉਹਨਾਂ ਨੂੰ ਆ ਜਾ।
ਕਿੰਨਾ ਗੰਦ ਆ ਇੱਥੇ।
ਗੰਦ ਭੈਣ ਦੇ ਲੰਨ ਦੇ ਟਿੰਡਿਆਂ ਦਾ ਨਰਮਾ ਭਰਿਆ ਪਿਆ, ਸਾਲੀ ਗੰਦ ਦੀ ਲੱਖ ਰੁਪਏ ਦੇ ਟਿੰਡੇ ਨੇ ਤੇ ਇੱਕ ਇੱਕ ਕਿੱਲੇ ਚ।
ਸਾਨੂੰ ਕੀ ਲੱਖ ਰੁਪਏ ਦਾ ਭਾਗ ਆ।
ਤੈਨੂੰ ਭਾਈ ਨਹੀਂ ਇੱਥੇ ਜੇ ਭਾਈ ਆ ਜਾ, ਉਰੇ ਜਾ,
ਕਿੱਧਰ ਲਈ ਜਾਂਦਾ ਬੇ?
ਆ ਜਾ ਆ ਜਾ ਆ ਜਾ ਆ ਜਾ।
ਇੱਥੇ ਹੋਰ ਉਹ ਕੋਈ ਸੱਪ ਸਲੂਤੀ ਲੜ ਜੂਗੀ।
ਸੱਪ ਸਲੂਤੀਆਂ ਕਿੱਥੇ ਹੁੰਦੀਆਂ ਨੇ? ਇਹ ਜੱਟਾਂ ਦੇ ਬਾਣਾਂ ਚ ਕਿਹੜੇ ਸੱਪ ਸਲੂਤੇ ਨੇ? ਹੁਣ ਤਾਂ ਆਪ ਹੀ ਜੱਟ ਸੱਪ ਬਣੇ ਫਿਰਦੇ ਨੇ। ਬਹਿ ਜਾ ਇੱਥੇ। ਆਏ ਹਾਏ
ਕੀ ਗੰਦਾਂ ਚ ਲੈ ਆਇਆ।
ਭੈਣ ਦੇ ਲੌੜੇ ਦੀ ਤੈਨੂੰ ਲੱਗਦਾ ਗੰਦ ਭੈਣ ਦੀ ਫੁੱਦੀ ਇੱਥੇ, ਤੂੰ ਤਾਂ ਐਂ ਕਹਿੰਦੀ ਮੈਨੂੰ ਬੈੱਡ ਤੇ ਪਾਵੇ। ਜੱਟਾਂ ਦੇ ਤਾਂ ਖੇਤ ਹੀ ਹੁੰਦੇ ਨੇ। ਨਹੀਂ ਤੂੰ ਖਰਚਾ ਖੁਰਚਾ ਕਿੰਨਾ ਕੁ ਦੇਵਾਂ?
ਦੇ ਦੇ 5 ਲੱਖ ਰੁਪਇਆ।
ਹਾਂ
ਇਹਦੇ 5-6 ਲੱਖ ਰੁਪਇਆ
5-6 ਲੱਖ ਨਾ ਭੈਣ ਦੀ ਭੋਸੜੀ, 5-6 ਲੱਖ ਤਾਂ ਅੱਜ ਲਿਆਇਆ ਸੀ ਆੜਤੀਆਂ ਤੋਂ ਫੜ ਕੇ ਥੋੜੇ ਜਿਹੇ।
ਸਾਰੀ ਦੇ ਦੇ।
ਸਾਰੇ ਦੇ ਦੇ, ਬੁੰਡ ਮਾਰੀ ਤੇਰੀਆਂ ਸਾਰੇ ਦੇ ਦੇ ਕਹਿੰਦੇ।
ਨਾਲੇ ਤੇਰੇ ਤੇ ਉੱਤੇ ਇੱਜ਼ਤ ਉਹ ਕਰਾਉਣੇ ਅਸੀਂ।
ਨਾ ਨਾ ਤੂੰ ਐਂ ਕਰ, 2000 ਲੈ ਜਾ। ਭੈਣ ਦਾ ਲੰਨ ਮੈਥੋਂ ਹਿਸਾਬ ਮੰਗੂਗਾ। ਆ ਲੈ ਆ ਸੌਦਾ ਸੂਦਾ ਲੈਣ ਨਾਲੇ ਤੂੰ ਆ ਮੈਸ ਵੇਚੀ ਸੀ, ਮੈਸ ਵਾਲੇ ਪੈਸੇ ਨੇ ਇਹ।
ਆਪਣਾ
ਤੇ ਭੈਣ ਦਾ ਲੰਨ ਜਵਾਕ ਜਾਂ ਖੂ ਪਾਪਾ ਪੈਸੇ ਹੋਏ, ਉਹਨੂੰ ਮੈਂ ਕੋਈ 100 ਬਹਾਨਾ ਮਾਰੂੰ। ਭੈਣ ਦੇ ਲੰਨ ਨੂੰ ਦਵਾਈ ਬੂਟੀ ਲਿਆਂਦੀ, ਆਹ ਇੱਕ ਕੂਹਣੀ ਜੀ ਦੁਖਦੀ ਸੀ ਇਹਦੀ ਲਿਆਂਦੀ ਆਂ ਕਰਕੇ। ਹੈਂ ਤੈਨੂੰ ਕੀ ਪਤਾ ਗਾ? ਫਿਰ ਹੋਰ ਸੁਣਾ
ਹੋਰ ਤਾਂ ਠੀਕ ਆ।
ਵਧੀਆ।
ਹਾਂ ਅੱਜ ਵੀ ਤੇਰਾ ਕੀ ਖਾਧਾਗਾ?
ਭੈਣ ਦੇ ਲੰਨ ਦੀਏ ਭੈਣ ਦਾ ਛੋਲਾ ਦੇਣੀ, ਤੂੰ ਤਾਂ ਕਹਿੰਦੀ ਬੈਗਰਾ ਖਾ ਲਾ।
ਬੱਚਿਆਂ ਇਕੱਠੇ ਕਰਨ ਕਰਤੀਆਂ।
ਭੈਣ ਚੋਦ ਦੀਏ ਬੈਗਰਾ ਖਾਧੀ, ਫਿਰ ਇੱਕ ਭੈਣ ਚੋਦ ਦੇ ਕੈਪਸੂਲ ਜਿਹਾ ਖਾਧਾ, ਫਿਰ ਇੱਕ ਕਾਰਡ ਭੁੱਕੀ ਦਾ ਮਾਰਿਆ, ਭੁੱਕੀ ਦਾ ਕਾਰਡ ਮਾਰਿਆ।
ਆਏ ਆ ਆ ਆ ਆ ਆ ਆਏ ਓ ਆਏ ਆ ਆਏ, ਮੈਂ ਤਾਂ ਕਿਤੇ ਚੌੜ ਕਰਦਾ ਸੀ ਵੇ ਤੂੰ।
ਓਏ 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 ਟੁੱਟ ਗਿਆ ਨਾ ਦੁੱਖ ਅੱਜ। ਕਿਉਂ ਮੰਨਦੀਆਂ ਬਖਤੌਰ ਨੂੰ?
ਆ ਆਏ
ਪਾਟੇ ਜੇ ਕੱਪੜੇ ਨਾ ਜਾਣੀ ਪਿੰਡ ਮੀਰਪੁਰ।
ਆਏ ਓ ਆ
ਹਾਏ ਤੈਨੂੰ ਆਖਿਆ ਸੀ ਵੀ ਤਲੀਆਂ ਹੁਣ ਲਾ ਦੂੰ ਤਰੇੜੀਆਂ ਤਰੇੜੀਆਂ।
ਆ ਯੈਸ ਯੈਸ ਆ ਆ ਆ
ਹਾਏ ਮੰਨਦੀਆਂ?
ਆਏ
ਏ
ਆ ਬੱਲੇ ਬੱਲੇ ਕਿਹੜੀ ਜਾਂਦਾ ਤੂੰ। ਓਏ ਜੱਗਿਆ, ਬੰਦੇ ਕਹਿੰਦਾ ਆ ਰਹੇ ਨੇ।
ਹਾਂ, ਚੱਲ ਚੱਲ।
ਆ ਮੈਨੂੰ ਦੱਸਿਆ ਸੀ, ਕਹਿੰਦਾ ਬੰਦੇ ਆ ਰਹੇ ਕਹਿੰਦਾ ਆਪਣੇ ਬਾਣ ਚ।
ਹੋਰ ਯਾਰ ਬੰਦੇ ਆ ਰਹੇ ਹੈਗੇ।
ਬੰਦੇ ਮੈਨੂੰ ਲੱਗਦਾ ਵਾਹਵਾ ਹੋਣਗੇ। ਤੂੰ ਪਿਸਤੌਲ ਲੋਡ ਕਰ ਲੈ ਕੇ।
ਲੋੜ ਹੈ ਤਾਂ।
ਹਾਂ, ਪਿਸਤੌਲ ਲੋਡ ਰੱਖੀ, ਬੰਦੇ ਮੈਨੂੰ ਲੱਗਦਾ ਖਾਸੇ ਹੋਣਗੇ ਆਪਣੇ ਬਾਣ ਚ। ਭੈਣ ਚੋ ਬੰਦੇ ਹੀ ਮੈਨੂੰ ਤਾਂ ਲੱਗਦਾ 7-8 ਹੋਣਗੇ ਯਾਰ। ਹੈਂ, ਬੰਦੇ ਭੈਣ ਚੋ ਤੇ ਵਾਹਵਾ ਹੋਣਗੇ। ਕੌਣ ਆਈ ਜਾਂਦਾ ਵੇ?
ਕਿਹੜੇ ਆ ਭੈਣ ਦੇ ਲੰਨੇ?
ਮੈਨੂੰ ਲੱਗਦਾ ਬੰਦੇ ਵਾਹਵਾ ਨੇ ਬਈ ਜੱਗਿਆ।
ਬਾਬਾ ਨੇ ਹਾਂ।
ਹਾਂ ਬਈ ਓਏ।
ਅਸਾਂ ਭੈਣ ਦੇ ਲੋੜੇ ਦੋ ਹੀ ਨੇ ਓਏ।
ਓਏ
ਓਏ ਆ ਓਏ, ਦੋਨਾਂ ਨੇ ਗੰਦ ਪਾ
ਇਹਨਾਂ ਨੇ ਤਾਂ ਦੋ ਨਹੀਂ ਕੰਮ ਕੱਢ ਰੱਖਿਆ ਭੈਣ
ਓਏ ਅਸੀਂ ਤਾਂ
ਰੱਖਿਆ ਓਏ।
ਦੇ ਖਸਮਾਂ ਨੇ।
ਬਾਈ ਯਾਰ ਉਹ ਆਏ ਸੀ ਤੁਸੀਂ ਤਾਂ
ਨਾ
ਇਹ ਤਾਂ ਬੰਦੇ ਦੋ ਨਹੀਂ ਕੰਮ ਕੱਢ ਰੱਖਿਆਗਾ।
ਨਾ ਯਾਰ। ਓਏ
ਖੜ ਜਾ,
ਮੈਨੂੰ ਲੱਗਿਆ 7-8 ਬੰਦੇ ਨੇ ਹੈ ਬਈ।
ਫੜ ਓਏ। ਓਏ ਯਾਰ ਕਾਹਨੂੰ?
ਕਿ ਤੈਨੂੰ ਦੇਖਣ ਚ ਭੁਲੇਖਾ ਰਹਿ ਗਿਆ ਉਹ ਮੈਨੂੰ ਲੱਗਦਾ।
ਖੜ ਜਾ।
ਹਾਂ ਬਈ, ਮੈਨੂੰ ਦੇਖਣ ਤੇ ਭੁਲੇਖਾ
ਬੰਦੇ ਤਾਂ ਦੋ ਹੀ ਨੇ ਇਹ
ਉਹ ਨਹੀਂ ਯਾਰ,
ਰਹਿ ਗਿਆ ਯਾਰ।
ਭੈਣ ਦੇ ਖਸ ਬੰਦੇ 7-8।
ਇੱਧਰ ਆ ਵੇ ਤੂੰ, ਇੱਧਰ ਆ।
ਤੂੰ ਐਂ ਕਰ, ਤੂੰ ਸਾਡੇ ਬਾਣ ਚ ਕੀ ਥਣ ਭਾਲਦਾ ਸੀ ਓਏ?
ਕਾਹਨੂੰ ਯਾਰ, ਉੱਥੇ ਆ ਜਾਓ ਬਾਈ ਯਾਰ।
ਤੂੰ ਬਾਣ ਚ ਕੀ
ਬਈ ਯਾਰ ਸਾਡੇ
ਨਾ
ਕਰਦਾ ਸੀ ਸਾਡੇ ਚ?
ਬਾਣ ਚ ਕੀ ਕਰਦਾ?
ਨਾ ਭੈਣ ਚੋਦਾ ਗੋਲੀਆਂ ਖਾਣੇ ਆ ਯਾਰ।
ਤੂੰ ਇਹਨੂੰ ਬਾਹਰ ਕੱਢ ਓਏ।
ਬਾਹਰ ਕੱਢੋ ਇਹਨੂੰ।
ਹਾਂ ਓਏ ਯਾਰ ਬਾਈ ਯਾਰ,
ਖਾ ਕੇ ਭੈਣ ਦਾ ਕੰਮ ਗੋਲੀਆਂ ਹੀ ਆ ਤੇ ਫਿਰਦਾ ਰਹਿੰਦਾ ਗਾ।
ਉਹ ਕਾਹਨੂੰ ਗੋਲੀਆਂ ਖਾਧੀਆਂ?
ਤੂੰ ਸਾਡੇ ਬਾਣ ਚ ਕੀ ਭਾਲਦਾ? ਇਹਨੂੰ ਫੜੋ ਓਏ।
ਉਹ ਨਹੀਂ ਗੋਲੀ ਗੋਲੀ
ਆ
ਫੜੋ ਆ ਕਿਹਦੀ ਚਲਾਣੀ ਆ?
ਖਾਧੀ ਯਾਰ। ਉਹ ਗੋਲੀਆਂ ਕਾਹਨੂੰ, ਗੋਲੀ ਗੋਲੀ।
ਮੈਂ ਤੇਰੀ ਬੁੰਡ ਤੇ ਮਾਰੂ ਫੇਰ, ਖੜ
ਉਹ ਯਾਰ
ਇਹਨੂੰ ਪਹਿਲਾਂ ਵੀ
ਜਾ ਇੱਥੇ।
ਕਾਹਨੂੰ ਮਾਰੀ ਜਾਂਦਾ ਯਾਰ
10 ਵਾਰੀ ਫੜ ਲਿਆ ਯਾਰ।
ਆ ਪਿਸਤੌਲ ਕੱਢੀ ਮੜਾ।
ਗੋਲੀ ਗੋਲੀ ਕਾਹਨੂੰ ਖਾਧੀ?
ਆ ਸੇ
ਕੌਣ ਕੱਢ
ਨਹੀਂ ਯਾਰ ਬਾਈ ਯਾਰ,
ਨਾ ਤੂੰ
ਹਾਂ ਬਾਈ ਯਾਰ, ਹੁਣ
ਕਾਹਨੂੰ
ਉਹਦੇ ਤੈਨੂੰ ਕਿਹਾ ਸੀ
ਹੁਣ ਬਾਈ ਯਾਰ, ਹੁਣ ਬਾਈ ਯਾਰ, ਬਾਈ ਯਾਰ। ਹੈਂ, ਉਹ ਕਿੱਧਰ ਜਾਂਦੀ ਉਹਦੇ ਮਾਰ
ਕਾਹਨੂੰ ਯਾਰ ਗੋਲੀ ਗੋਲੀ ਕਾਹਨੂੰ ਖਾਣਾ ਮੈਂ?
ਨਾ, ਉਹਦੇ ਤੈਨੂੰ ਕਿਹਾ ਸੀ।
ਰੋਕੇ
ਇੱਧਰ ਆ, ਇੱਧਰ ਆ।
ਉਹਨੂੰ, ਲਿਆ ਫੜ ਕੇ।
ਏ ਕਿੱਧਰ ਨਹੀਂ ਆ? ਅਰੇ ਚੱਲ।
ਚੈਨੀ ਚੂਨੀ ਤਾਂ ਦੇਖ ਪਾਈ ਪੂਰੀ ਉਹਦੇ।
ਮੇਰੇ ਹੱਥ ਨਾਲ ਲਾ, ਮੈਂ ਕੇਸ ਪਵਾ ਦੂੰਗੀ।
ਹਾਂ,
ਤੂੰ ਰੰਨ ਦੇ ਚੈਨੀ ਦੇਖ ਪਾਈ ਪੂਰੀ ਵਧੀਆ।
ਤੂੰ ਕੀ ਕੇਸ ਪਵਾ ਦੇਂਗੀ ਸਾਡੇ ਤੇ?
ਪਵਾ ਦੂੰ ਮੈਂ।
ਕੇਸ ਤਾਂ ਤੇਰੀ ਬੁੰਡ ਤੇ ਫੈਰ ਮਾਰਾਂਗੇ, ਕੇਸ ਪਵਾ ਦੇਂਗੇ।
ਹਾਂ, ਦੇਖ ਦੇਖ, ਤੂੰ ਲੈ ਭੱਜਦਾ ਦੇਖ ਹੁਣ ਟੱਪਦਾ ਫੜ ਇਹਨੂੰ, ਫੜ ਫੜ
ਚਾਪੜਾ ਮਾਰੂ ਮੂੰਹ ਤੇ ਮੈਂ।
ਫੜ
ਫੜ ਇਹਨੂੰ। ਟੱਪਦਾ ਦੇਖ ਹੁਣ ਵੀ ਦੂਜਿਆਂ ਦੇ ਬਾਣ ਚ ਤੂੰ ਕੀ ਭਾਲਦਾ ਕੀ ਆ ਤੂੰ?
ਫੜ ਓਏ।
ਉਹ ਭੈਣ ਚੱਲਣ ਦੂਜਾ ਦਾ ਬੰਨ ਕਿਹੜਾ ਸੀਗਾ?
ਉਹਨੂੰ ਫੜ, ਉਹਨੂੰ ਫੜ ਕੇ ਲਿਆ,
ਬੱਟ ਦਾ ਸੰਨ ਆ, ਬੱਟ ਦਾ ਸੰਨ ਸੀ।
ਵੱਟ ਸਾਨਾ ਫਿਰ ਤੂੰ
ਉਹਨੂੰ ਫੜ ਕੇ ਲਿਆ।
ਹਾਂ ਤੁਹਾਡੀ ਬੱਟ ਕਿਉਂ?
ਸਾਡੀ ਵੱਟ ਕਿਉਂ ਖਰਾਬ ਕਰੀ ਆ ਤੂੰ?
ਬੱਟ ਸੰਨ ਮੈਨੂੰ ਪਤਾ ਹੀ ਨਹੀਂ ਲੱਗਿਆ, ਬੱਟ ਸੰਨ ਕਰਤਾ।
ਹੋਰ ਵੱਟ ਸੰਨ ਤੂੰ ਤਾਂ ਕੰਮ ਹੀ ਟੇਢਾ ਕਰੇਗਾ।
ਹਾਂ ਮੈਂ ਤਾਂ ਬੱਟ ਸੰਨ ਕੰਮ ਕਰਤਾ।
ਜੇ ਇੱਥੇ ਕੋਈ ਚਾਰ ਬੰਦੇ ਆ ਗਏ, ਉਹ ਕਹਿਣਗੇ ਲੰਬਰਦਾਰ ਆ ਬਾਣ ਚ ਕੀ ਹੋਈ ਨਾ ਤੁਹਾਡੇ।
ਮੇਰੇ ਹੱਥ ਨਾਲ ਲਾ ਬੇ।
ਹਾਂ, ਤੂੰ ਇੱਕ
ਕੁਛ ਨਹੀਂ ਹੁੰਦਾ ਯਾਰ।
ਤੂੰ ਖੜਦਾ ਕਿ ਨਹੀਂ? ਮੈਂ ਕੱਢਾਂ ਫੈਰ।
ਪਿੰਡ ਦਾ ਮੈਂ ਮੇਨ ਬੰਦਾ ਯਾਰ, ਕੱਢਦੇ ਯਾਰ, ਭੈਣ ਦੇ ਫਿਰ ਨਹੀਂ ਆਉਂਦੇ।
No, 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 no. <laughs>